ਲੋਕ ਸਭਾ ਦੀ ਇਲੈਕਸ਼ਨ ਸੀਗੀ ਸਾਡੇ ਐਮਐਲਏ ਸਹਿਬਾਨ ਸਾਡੀ ਪਾਰਟੀ ਟੀਮ ਐ ਅਸੀਂ ਸਭ ਲੋਕਾਂ ਦਾ ਵਾਅਦਾ ਕਰਦੇ ਸੀਗੇ ਕਿ ਅਸੀਂ ਇਲੈਕਸ਼ਨ ਤੋਂ ਬਾਅਦ ਜਿਹੜਾ ਇਸ ਸ਼ਹਿਰ ਦਾ ਸਭ ਤੋਂ ਵੱਡਾ ਜਿਹੜਾ ਮਸਲਾ ਹੈ ਇੱਕ ਸੀਵਰੇਜ ਦਾ ਦੂਜਾ ਜਿਹੜਾ ਸਾਫ ਸਫਾਈ ਜਿਹੜਾ ਗੰਦ ਉਹਦਾ ਇੱਕ ਬਹੁਤ ਵੱਡਾ ਗੰਬੀਲ ਮਸਲਾ ਹੈ ਉਹਨਾਂ ਦੋਵਾਂ ਮਸਲੇ ਨੂੰ ਠੀਕ ਕਰਾਂਗੇ ਨਾਲ ਅਸੀਂ ਵਾਦਾ ਕਰਕੇ ਗਏ ਸੀਗੇ ਕਿ ਜਿਹੜੀ ਟੰਗ ਟਾਪ ਡਰੇਨ ਹੈ ਜਿਹੜੀ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਬਹੁਤ ਵੱਡੀ ਪੱਧਰ ਤੇ ਫਲਾਦੀ ਹੈ ਇਹਨੂੰ ਵੀ ਅਸੀਂ ਠੀਕ ਕਰਾਂਗੇ 올 ਬੀਤੇ ਕੱਲ ਅਸੀਂ ਉਹਦੀ ਪਹਿਲਾ ਸਫਾਈ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਕੱਲ ਸਾਡੇ ਸਾਡੇ ਕਾਪੋ ਦੇ ਸਿਧ ਦੇ ਦੁਕਾਨੀ ਜਿਹੜੇ ਉੱਥੇ ਮੌਕੇ ਤੇ ਮजूद ਸੀਗੇ ਔਰ ਅਸੀਂ ਤੈਅ ਕੀਤਾ ਕਿ ਪਹਿਲਾਂ ਇਸ ਨੂੰ ਮਤਲਬ ਜਿਹੜਾ ਸਾਫ਼ ਕੀਤਾ ਜਾਵੇ ਕਿਉਂਕਿ ਗਾੜੀ ਜਿਹੜਾ ਮੌਨਸੂਮ ਦਾ ਸੈਸ ਜਿਹੜਾ ਆ ਗਿਆ ਔਰ ਕਈ ਥਾਵਾਂ ਤੋਂ ਦਾ ਪਾਣੀ ਲੋਕਾਂ ਦੇ ਘਰਾਂ ਚ ਚੱਲ ਜਾਂਦਾ ਇਸ ਕਰਕੇ ਅਸੀਂ ਪਹਿਲਾਂ ਸਫਾਈ ਸ਼ੁਰੂ ਕੀਤੀ ਹੈ ਉਸ ਤੋਂ ਬਾਅਦ ਫਿਰ ਅਸੀਂ 120 ਕਰੋੜ ਦਾ ਪ੍ਰੋਜੈਕਟ ਜਿਹੜਾ ਹੈ ਉਹਦੀ ਡਿਟੇਲ ਜਿਹੜੀ ਤੁਹਾਨੂੰ ਹੁਣੇ ਹਸਪੀ ਤੋਂ ਨਹੀਂ ਦੱਸਣਗੇ ਉਹ ਅਸੀਂ ਤਿਆਰ ਕੀਤਾ ਉਹ ਸੀਐਮ ਸਾਹਿਬ ਕੋ ਖੜਾਂਗੇ ਦਿੱਲੀ ਵੀ ਖੜਾਂਗੇ ਉਹਨੂੰ ਅਸੀਂ ਮਤਲਬ ਜਿਹੜਾ ਸ਼ੁਰੂ ਕਰ ਰਹੇ ਹਾਂ ਕਿ ਪਹਿਲਾਂ ਡਰੇਨ ਜਿਹੜੀ ਹੈ ਬੰਦ ਕੀਤੀ ਜਾਵੇ ਤਾਂ ਦੂਜਾ ਜਿਹੜਾ ਮਸਲਾ ਸਾਡਾ ਉਹ ਇਹ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਸ਼ਹਿਰ ਦੇ ਸੀਵਰੇਜ ਦੀ ਪ੍ਰੋਬਲਮ ਜਿਹੜੀ ਹੈ ਉਹਨੂੰ ਠੀਕ ਕਰਨਾ ਇਹ ਅਸੀਂ ਤਿੰਨਾਂ ਚੀਜ਼ਾਂ ਦੇ ਉੱਤੇ ਅੱਜ ਡਿਸਾਈਡ ਕੀਤਾ ਔਰ ਇਹ ਤਿੰਨੇ ਚੀਜ਼ਾਂ ਸੀ ਪੂਰੀ ਤਰ੍ਹਾਂ ਤੇ ਜਿਹੜਾ ਸ਼ੁਰੂ ਕਰਨ ਜਾ ਰਹੇ ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਸ਼ਹਿਰ ਵਾਸੀਆਂ ਨਾਲ ਮੈਂ ਸਾਡੀ ਟੀਮ ਨੇ ਸਾਡੇ ਐਮ.ਐਲ.ਏ. ਸਾਹਿਬਾਨਾਂ ਨੇ ਜੋ ਵਾਦਾ ਕੀਤਾ ਸੀ ਇਲੈਕਸ਼ਨ ਦੇ ਵਿੱਚ ਕੋਈ ਗੱਲ ਨਹੀਂ ਲੈਕਚਰ ਹਰ ਗਏ ਕੋਈ ਗੱਲ ਨਹੀਂ ਪਰ ਸਾਨੂੰ 2,11,000 ਵੋਟ ਪਈ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਮੋਟਾ ਪਾਈਆਂ ਸੋ ਸਾਡੀ ਡਿਊਟੀ ਬਣਦੀ ਐ ਅਸੀਂ ਉਹ ਲੀਡਰ ਨਹੀਂ ਉਹ ਪਾਰਟੀ ਦੀ ਸਾਡੇ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਨੇ ਵਾਦੇ ਪੰਜਾਬ ਦੇ ਵਿੱਚ ਕਰਕੇ ਆਈ ਹੀ ਵੋਟਾਂ ਦੇ ਵਿੱਚ ਪਿਛਲੀਆਂ ਦੇ ਵਿੱਚੋਂ ਸਾਰੇ ਪੂਰੇ ਕਰਦੇ ਇਸ ਕਰਕੇ ਅਸੀਂ ਇਹ ਸ਼ਹਿਰ ਦੇ ਨਾਲ ਵੀ ਜੋ ਵਾਦੇ ਕੀਤੇ ਆ ਉਹ ਸਾਰੇ ਅਸੀਂ ਚਾਹੇ ਪਹਿਲਾਂ ਦਾ ਕੋਈ ਬਕਾਇਆ ਰਹਿੰਦਾ ਚਾਹੇ ਨਵੇਂ ਵਾਦੇ ਜਿਹੜੇ ਕੀਤੇ ਸੀਗੇ ਉਹ ਸਾਰੇ ਅਸੀਂ ਪੂਰੇ ਕਰ ਰਹੇ ਹਾਂ ਇਸ ਕਰਕੇ ਅੱਜ ਦੀ ਮੀਟਿੰਗ ਜਿਹੜੀ ਅਸੀਂ ਬਹੁਤ ਵਧੀਆ ਮਾਹੌਲ ਦੇ ਵਿੱਚ ਕੀਤੀ ਹੈ ਔਰ ਮੈਨੂੰ ਲੱਗਦਾ ਕਿ ਅੱਜ ਤੋਂ ਬਾਅਦ ਕਾਫੀ ਚੀਜ਼ਾਂ ਜਿਹੜੀਆਂ ਸ਼ਹਿਰ ਦੇ ਵਿੱਚ ਉਹ ਠੀਕ ਹੋ ਜਾਣਗੀਆਂ ਔਰ ਇਹ ਲਾਜ਼ਮੀ ਹੈ ਕਿ ਠੀਕ ਕਰਦੇ ਕਰਦੇ ਟਾਈਮ ਲੱਗ ਜਾਂਦਾ ਹੈ ਜਿਹੜਾ ਡਰੇਨ ਦਾ ਕਾਫੀ ਲੰਬਾ ਕੰਮ ਹੈ ਟਾਈਮ ਲੱਗੂਗਾ ਫਤ ਅਸੀਂ ਉਹਨੂੰ ਠੀਕ ਕਰਾਂਗੇ ਔਰ ਸ਼ਾਇਦ ਦੇ ਅੰਦਰ ਜਿਹੜਾ ਗ੍ਰੀਨ ਐਂਡ ਕਲੀਨ ਹਰਿਆਲੀ ਤੇ ਸਾਫ ਸਫਾਈ ਜਿਹੜੀ ਹੈ ਅਸੀਂ ਬੂਟੇ ਵੀ ਲਾਵਾਂਗੇ ਜਲਾਈ ਦੇ ਵਿੱਚ ਔਰ ਸ਼ਾਇਦ ਉਹ ਜਿਹੜਾ ਸਾਫ ਸੁਥਰਾ ਵੀ ਜਿਹੜਾ ਉਹ ਰੱਖਣਾ ਜਿਹੜਾ ਸਾਡੀ ਡਿਊਟੀ ਹੈ ਕਿਉਂਕਿ ਗੁਰੂ ਰਾਮਦਾਸ ਜੀ ਦੀ ਤਰਤੀ ਹੈ ਕਿਉਂਕਿ ਇਸ ਸਫਤੀ ਦੇ ਉੱਤੇ ਦਰਗਾਹਾਂ ਮੰਦਿਰ ਹੈ ਇਸ ਸਫਤੀ ਦੇ ਉੱਤੇ ਆਰਾਮ ਤੀਰਥ ਹੈ ਬਾਲਮੀਕ ਜੀ ਦਾ ਘਰ ਹੈ ਇਸ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਸਾਡੀ ਡਿਊਟੀ ਹੈ ਉਹ ਡਿਊਟੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਅਸੀਂ ਸਾਰੇ ਲੋਕ ਇਕੱਠੇ ਜਿਹੜਾ ਉਹ ਨਵਾਵਾਂਗੇ ਔਰ ਠੀਕ ਕਰਾਂਗੇ ਮੈਸਰ ਹਾਦ ਵਾਸੀਆਂ ਨੂੰ ਤੁਹਾਡੇ ਥਰੂ ਇਹ ਯਕੀਨ ਹੋਣਾ ਚਾਹੁੰਦਾ ਕਿ ਜੋ ਅਸੀਂ ਕਹਿ ਸੀਗਾ ਉਹ ਅਸੀਂ ਆਪਣੀ ਕਾਰਵਾਈ ਸ਼ੁਰੂ ਜਿਹੜੀ ਆ ਉਹ ਕਰ ਦਿੱਤੀ ਹੈ ਔਰ ਸਹਜੇ ਅਮਸਰ ਦੇ ਲੋਕਾਂ ਨੂੰ ਸਾਡੇ ਰਿਜ਼ਲਟ ਜਿਹੜੇ ਆ ਉਹ ਨਜ਼ਰ ਆਉਣਗੇ ਸੋ ਮੈਂ ਤੁਹਾਡਾ ਇੱਕ ਵਾਰ ਫੇਰ ਧੰਨਵਾਦ ਕਰਦਾ ਔਰ ਜੇ